ਕੀ ਪੰਜਾਬ ਦਾ ਇਹ ਮੰਤਰੀ ਦੇਵੇਗਾ ਅਸਤੀਫਾ? ਕਿਵੇਂ ਇਸ ਮੰਤਰੀ ਨੇ ਪੰਜਾਬੀਆਂ ਨੂੰ ਬੁੱਧੂ ਬਣਾਇਆ? ਭਗਵੰਤ ਮਾਨ ਸਰਕਾਰ ਕਿਵੇਂ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ? ਇੱਕ ਪਾਸੇ ਪੰਜਾਬ ਡੁੱਬ ਰਿਹਾ ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਜਹਾਜ਼ ਦੇ ਝੂਟੇ ਲੈ ਕੇ ਜਾਪਾਨ ਗਏ ਹੋਏ ਨੇ। ਪੰਜਾਬ ਦੇ ਵਿੱਚ ਤਬਾਹੀ ਮਚੀ ਹੈ, ਭਗਵੰਤ ਮਾਨ ਸਰਕਾਰ ਆਪਣੀਆਂ ਮਸ਼ਹੂਰੀਆਂ 'ਚ ਉਲਝੀ ਹੈ। ਮਾਮਲਾ ਕੀ ਹੈ, ਖਬਰ ਕੀ ਹੈ? ਇੱਕ ਪਾਸੇ ਹੜ੍ਹਾਂ ਦੀ ਤਬਾਹੀ ਹੈ ਜਿਹੜੀ ਉਹ ਇੱਥੋਂ ਤੱਕ ਵੱਧ ਗਈ ਹੈ ਕਿ ਪੰਜਾਬ ਦੇ ਲਈ ਦੁਬਾਰਾ ਰਿਵਾਈਵ ਕਰਨਾ, ਜਿਹਨੂੰ ਕਿ 10-15 ਸਾਲ ਲੱਗ ਜਾਣੇ ਨੇ, ਉਹ ਵਾਲੀ ਸਥਿਤੀ ਬਣੀ ਹੈ। ਪੰਜਾਬ ਦਾ ਮੰਤਰੀ ਪੰਜਾਬ ਦੇ ਲੋਕਾਂ ਨਾਲ ਝੂਠ ਬੋਲ ਗਿਆ, ਉਹ ਵੀ ਪਵਿੱਤਰ ਸਦਨ ਦੇ ਵਿੱਚ। ਇਸ ਹੜ੍ਹ ਦੀ ਸਥਿਤੀ ਦੇ ਲਈ ਕੌਣ ਜ਼ਿੰਮੇਵਾਰ ਹੈ, ਸਰਕਾਰ ਕਿਵੇਂ ਫੇਲ ਹੋਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਪੰਜਾਬ ਦੇ ਅੰਦਰ ਇਸ ਸਮੇਂ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਆਉਂਦੇ ਕੁਝ ਘੰਟਿਆਂ ਦੇ ਵਿੱਚ ਜਾਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਭਾਰੀ ਮੀਂਹ ਪੈਣ ਦੀ ਚੇਤਾਵਨੀ ਵੀ ਹੈ। ਪਟਿਆਲਾ ਦੇ ਵਿੱਚ ਪਹਿਲਾਂ ਹੀ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਘੱਗਰ ਦੇ ਵਿੱਚ ਪਾਣੀ ਵਧਣਾ ਹੈ ਕਿਉਂਕਿ ਸੁਖਨਾ ਲੇਕ ਤੋਂ ਫਲੱਡ ਗੇਟ ਖੋਲ੍ਹੇ ਗਏ ਹੈ ਤੇ ਮਾਮਲਾ ਹੋਰ ਜਿਹੜਾ ਉਹ ਸੰਜੀਦਗੀ ਵਾਲਾ ਹੋ ਜਾਣਾ। ਘੱਗਰ ਦੇ ਵਿੱਚੋਂ ਜੇਕਰ ਪਾਣੀ ਟੁੱਟਦਾ ਜਾਂ ਪਾਣੀ ਉਛਲਦਾ ਤਾਂ ਪੰਜਾਬ ਦੇ ਮਾਲਵੇ ਦੇ ਤੇ ਪੁਆਧ ਦੇ ਜਿਹੜੇ ਇਲਾਕੇ ਆ ਉੱਥੇ ਵੱਡਾ ਨੁਕਸਾਨ ਕਰੇਗਾ ਹੀ ਕਰੇਗਾ। ਉਸ ਤੋਂ ਪਹਿਲਾਂ ਰਾਵੀ, ਬਿਆਸ ਤੇ ਸਤਲੁਜ ਤਿੰਨਾਂ ਨੇ ਤਬਾਹੀ ਮਚਾਈ ਹੋਈ ਆ। ਮੰਡ ਦਾ ਇਲਾਕਾ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਗਿਆ ਹੈ। ਸੁਲਤਾਨਪੁਰ ਲੋਧੀ ਦਾ ਇਲਾਕਾ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਗਿਆ। ਉਧਰ ਪਰਲੇ ਪਾਸੇ ਰਾਵੀ ਗੁਰਦਾਸਪੁਰ ਤੋਂ ਲੈ ਕੇ ਥੱਲੇ ਤੱਕ, ਈਵਨ ਕਿ ਲਹਿੰਦੇ ਪੰਜਾਬ ਦੇ ਵਿੱਚ ਵੀ ਤਬਾਹੀ ਹੈ। ਪਰ ਸਾਡੇ ਮੰਤਰੀ ਜੀ ਕਹਿੰਦੇ ਕਿ ਅਸੀਂ ਤਾਂ ਸਾਰਾ ਕੁਝ ਤਿਆਰ ਕਰ ਲਿਆ। ਪੰਜਾਬ ਦੇ ਜਲ ਸਰੋਤ ਮੰਤਰੀ ਨੇ, ਜਿਨ੍ਹਾਂ ਦਾ ਇਹ ਕੰਮ ਹੈ ਚੀਜ਼ਾਂ ਦੇਖਣਾ, ਉਹ ਕਹਿੰਦੇ ਜੀ ਅਸੀਂ ਤਾਂ ਨਾਲਿਆਂ ਦੀ ਵੀ ਸਫਾਈ ਕਰ ਲਈ, ਅਸੀਂ ਸਾਰਾ ਕੁਝ ਕਰ ਲਿਆ ਤੇ ਜੇ ਹੜ੍ਹ ਆ ਗਏ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਤਾਂ ਕੁਝ ਹੋਣਾ ਹੀ ਨਹੀਂ। ਪਰ ਇੱਥੇ ਮੰਤਰੀ ਜੀ ਸ਼ਬਦ ਤਾਂ ਕੋਈ ਹੋਰ ਹੈ, ਪਰ ਮੰਤਰੀ ਜੀ ਜਿਹੜਾ ਪੰਜਾਬੀਆਂ ਨੂੰ ਜਿਹੜਾ ਉਹ ਬੁੱਧੂ ਬਣਾ ਗਏ। ਸਦਨ ਦੇ ਵਿੱਚ ਖੜ੍ਹ ਕੇ ਮੰਤਰੀ ਜੀ ਨੇ ਇਹ ਗੱਲ ਕਹੀ ਹੈ, ਉਹ ਮੈਂ ਤੁਹਾਨੂੰ ਕਲਿੱਪ ਵੀ ਸੁਣਾ ਦਿੰਨਾ ਜਿਹੜੀ ਗੱਲ ਮੰਤਰੀ ਜੀ ਨੇ ਕਹੀ ਹੈ। ਪਰ ਸਵਾਲ ਇਹ ਉੱਠਦਾ ਹੈ ਕਿ ਜਿਹੜੇ ਜ਼ਿੰਮੇਵਾਰ ਲੋਕ ਨੇ, ਅੱਜ ਤੁਸੀਂ ਬੇਸ਼ੱਕ ਪਜਾਮੇ ਤੇ ਪੈਂਟਾਂ ਟੁੰਗ ਕੇ ਹੜ੍ਹਾਂ ਦੇ ਵਿੱਚ ਫਿਰਦੇ ਰਹੋ, ਉਹਦਾ ਤਾਂ ਕੋਈ ਫਾਇਦਾ ਨਹੀਂ ਸੀ। ਮੰਤਰੀ ਜੀ, ਤੁਹਾਡੀ ਜ਼ਿੰਮੇਵਾਰੀ ਸੀ ਕਿ ਪੰਜਾਬ ਦੇ ਵਿੱਚ ਇਹ ਸਥਿਤੀ ਨਾ ਬਣਦੀ, ਜੇ ਬਣਦੀ ਤਾਂ ਘੱਟੋ ਘੱਟ ਮਾਰਜਨਲਾਈਜ਼ ਹੁੰਦੀ, ਘੱਟ ਹੁੰਦੀ, ਕਿਉਂਕਿ ਹੜ੍ਹ ਕੁਦਰਤ ਦਾ ਇੱਕ ਐਸਾ ਸਿਸਟਮ ਹੈ, ਪਾਣੀ ਇੱਕ ਐਸੀ ਚੀਜ਼ ਹੈ ਜਿਹੜਾ ਕੁਛ ਵੀ ਨਹੀਂ ਵੇਖਦਾ, ਪਰ ਇਹਨੂੰ ਕੰਟਰੋਲ ਕਰਨਾ, ਇਹਦੇ ਅਗਾਊਂ ਪ੍ਰਬੰਧ ਕਰਨੇ। ਮੰਤਰੀ ਜੀ ਨੇ ਕਿਹਾ ਪਤਾ ਨਹੀਂ ਕਿੰਨੇ ਗੱਟੇ ਅਸੀਂ ਪਹਿਲਾਂ ਬਣਾ ਲਏ, ਬਾਂਸ ਲਾ ਤੇ ਫਲਾਨਾ ਕਰ ਲਿਆ, ਪਰ ਉਹ ਕਿੱਥੇ ਆ ਮੰਤਰੀ ਜੀ? ਤੁਹਾਡੇ ਆਪਣੇ ਹਲਕੇ ਦੇ ਵਿੱਚ, ਤੁਹਾਡੇ ਆਪਣੇ ਹਲਕੇ ਦੇ ਵਿੱਚ ਚੋਟੀਆਂ ਪਿੰਡ ਹੈ ਜਿਹੜਾ, ਉੱਥੇ ਘੱਗਰ, ਮਾਫ ਕਰਨਾ, ਚੋਅ ਬਰੀਚ ਕੀਤਾ, ਉੱਥੇ 300 ਏਕੜ ਦੇ ਕਰੀਬ ਪਾਣੀ ਭਰ ਗਿਆ। ਉਸ ਤੋਂ ਇਲਾਵਾ ਇੱਕ ਸਟਿੰਗ ਕਰਿਆ ਇੱਕ ਪੱਤਰਕਾਰ ਨੇ, ਜਿਹਦੇ ਵਿੱਚ ਡਰੇਨ ਵਿਭਾਗ ਦੇ ਜਿਹੜਾ ਇੱਕ ਅਫਸਰ ਹੈ, ਉਹ ਕਹਿੰਦਾ ਕਿ ਸਫਾਈ ਤਾਂ ਹੋਈ ਹੋਈ ਨਹੀਂ ਨਾਲਿਆਂ ਦੀ। ਤੁਹਾਡੇ ਫਿਰ ਉਹ ਪੈਸਾ ਕਿੱਥੇ ਗਿਆ ਜਿਹੜਾ ਡਰੇਨਾਂ ਦੀ, ਦਰਿਆਵਾਂ ਦੀ ਸਫਾਈ ਦੇ ਲਈ ਰੱਖਿਆ ਗਿਆ ਸੀ? ਕੁਛ ਇਹਦਾ ਜਵਾਬ ਤਾਂ ਸਾਨੂੰ ਦੇ ਦਿਓ ਨਾ ਕਿ ਤੁਸੀਂ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹੁਣ ਤੁਸੀਂ ਆਪਣੀ ਪੈਂਟ ਟੁੰਗ ਕੇ ਦਰਿਆ ਦੇ ਹੜ੍ਹ ਦੀ ਮਾਰ ਵਾਲੇ ਇਲਾਕਿਆਂ 'ਚ ਫਿਰੀ ਜਾਂਦੇ ਹੋ, ਇੱਦਾਂ ਤਾਂ ਗੱਲ ਨਹੀਂ। ਤੁਹਾਡੀ ਜਵਾਬਦੇਹੀ ਕਿੱਥੇ ਹੈ? ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਸੀਂ ਜਿਹੜੇ ਮਹਿਕਮੇ ਦੇ ਵਜ਼ੀਰ ਹੋ, ਉਸ ਮਹਿਕਮੇ ਦੀ ਜ਼ਿੰਮੇਵਾਰੀ ਨਹੀਂ ਸੀ? ਤੁਸੀਂ ਤਾਂ ਇਹ ਗੱਲ ਸਦਨ 'ਚ ਕਹੀ, ਅਸੀਂ ਭਰੋਸਾ ਕੀਤਾ। ਮੈਂ ਉੱਦਣ ਆਪਣੇ ਬੇਲੀ ਨਾਲ ਮੈਂ ਕਿਹਾ ਵੀ ਮੰਤਰੀ ਜੀ ਨੇ ਕਿਹਾ ਤਾਂ ਇਹਦਾ ਮਤਲਬ ਇਹ ਹੈ ਕਿ ਤਿਆਰੀ ਕੀਤੀ ਹੋਊਗੀ, ਪਰ ਕਿਹੜੀ ਤਿਆਰੀ ਤੁਹਾਡੇ ਸਾਹਮਣੇ ਹੀ ਹੈ। ਆਪਣੇ ਹਲਕੇ 'ਚ ਹੀ ਨਹੀਂ ਤਿਆਰੀ, ਬਾਕੀ ਦੂਰ ਦੀ ਗੱਲ ਛੱਡ ਦਿਓ। ਤਾਂ ਮੰਤਰੀ ਜੀ ਨੂੰ ਨੈਤਿਕ ਤੌਰ ਤੇ ਇਸ ਅਹੁਦੇ ਤੋਂ ਪਾਸੇ ਹਟ ਜਾਣਾ ਚਾਹੀਦਾ ਹੈ। ਭਗਵੰਤ ਮਾਨ ਸਰਕਾਰ ਵੈਸੇ ਤਾਂ ਕਹਿੰਦੇ ਨਹੀਂ ਹੁੰਦੇ ਕਿ ਜੋ ਦਾਲ ਡੁੱਲ ਗਈ ਤੇ ਕਹਿੰਦੇ ਹੁੰਦੇ ਨੇ ਵੀ ਅਸੀਂ ਤਾਂ ਭੁੰਜੇ ਖਾਵਾਂਗੇ, ਉਹ ਵਾਲੇ ਲੋਕ ਨੇ, ਇਹਨਾਂ ਤੋਂ ਉਮੀਦ ਤਾਂ ਨਹੀਂ ਕੀਤੀ ਜਾ ਸਕਦੀ। ਪਰ ਜੇ ਬੰਦੇ 'ਚ ਇੰਨੀ ਕੁ ਵੀ ਕੋਈ ਸੂਤਕ ਭਰ ਵੀ ਜੇ ਨੈਤਿਕਤਾ ਬਚੀ ਹੈ ਤਾਂ ਬੰਦੇ ਨੂੰ ਆਪਣੇ ਆਪ ਮੁਸਤਾਫੀ ਹੋ ਜਾਣਾ ਚਾਹੀਦਾ, ਆਪਣੇ ਆਪ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤੇ ਪੰਜਾਬ ਦੇ ਲੋਕ ਤਾਂ ਦੇਖਦੇ ਹੀ ਨੇ, ਤੁਹਾਡੀ ਉਹ ਕਲਿੱਪ ਵੀ ਵਾਇਰਲ ਹੋ ਰਹੀ ਹੈ। ਫਿਰ ਕਹਿੰਦੇ ਸੀਗੇ ਕਿ ਰੋਮ ਸੜ ਰਿਹਾ ਸੀ ਤੇ ਨੀਰੋ ਬਾਂਸਰੀ ਵਜਾ ਰਿਹਾ ਸੀ। ਸਾਡੇ ਇੱਥੇ ਉਲਟ ਹੈ ਕਿ ਜਦੋਂ ਪੰਜਾਬ ਜਾਂ ਦੇਸ਼ ਦੇ ਵਿੱਚ ਕੋਈ ਆਫਤ ਆਉਂਦੀ ਹੈ, ਸਾਡੇ ਲੀਡਰ ਜਹਾਜ਼ 'ਚ ਚੜ੍ਹਦੇ ਹੈ ਤੇ ਕਿਸੇ ਪਾਸੇ ਲੰਘ ਜਾਂਦੇ ਆ। ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਬਾਰੇ ਇੱਕ ਲਾਈਨ ਵੀ ਨਹੀਂ ਲਿਖੀ, ਟਵਿੱਟਰ ਤੇ ਵੀ ਨਹੀਂ ਲਿਖੀ। ਸਗੋਂ ਪੰਜਾਬ ਡੁੱਬ ਰਿਹਾ, ਪੰਜਾਬ ਦੇ ਪਸ਼ੂਆਂ ਦੇ ਲਈ ਸੰਕਟ ਹੈ, ਜਿੰਨਾ ਨੁਕਸਾਨ ਹੋਇਆ ਐਸਾ ਨੁਕਸਾਨ ਭਰਨ ਦੇ ਲਈ ਦਹਾਈ ਲੱਗ ਜਾਂਦੀ ਹੈ, ਘੱਟੋ ਘੱਟ 10 ਸਾਲ ਦਾ ਸਮਾਂ ਚਾਹੀਦਾ ਹੈ। ਕੀ ਪ੍ਰਧਾਨ ਮੰਤਰੀ ਦਾ ਫਰਜ਼ ਨਹੀਂ ਸੀ ਬਣਦਾ ਕਿ ਉਹ ਹੁਣ ਤੱਕ ਇਹਦਾ ਹਵਾਈ ਸਰਵੇਖਣ ਕਰਕੇ ਕੇਂਦਰ ਵੱਲੋਂ ਦਿੱਤੀ ਜਾਣ ਵਾਲੀ ਮਦਦ? ਹੁਣ ਵੱਡੀ ਗੱਲ ਇਹ ਹੈ ਕਿ ਕੇਂਦਰ ਮਦਦ ਉਸ ਹਾਲਾਤ 'ਚ ਹੀ ਦੇ ਸਕਦਾ ਹੈ ਜਿੰਨਾ ਟਾਈਮ ਤੁਸੀਂ ਜਿਹੜੀ ਇਹ ਆਫਤ ਹੈ ਇਹਨੂੰ ਕੌਮੀ ਆਫਤ ਨਹੀਂ ਐਲਾਨਦੇ, ਨੈਸ਼ਨਲ ਡਿਜ਼ਾਸਟਰ ਨਹੀਂ ਐਲਾਨਦੇ, ਓਨਾ ਸਮਾਂ ਨਹੀਂ ਦਿੱਤਾ ਜਾ ਸਕਦਾ। ਕੀ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਨੇ ਕੋਈ ਟੀਮ ਭੇਜੀ? ਹਾਲੇ ਤੱਕ ਕੋਈ ਨਹੀਂ। ਹਾਂ, ਬੀਜੇਪੀ ਦੇ ਪ੍ਰਧਾਨ ਜਿਹੜੇ ਆ, ਜਿਹੜੇ ਵਿਚਾਰੇ ਹੁਣ ਪਤਾ ਨਹੀਂ ਪ੍ਰਧਾਨ ਕਾਗਜ਼ਾਂ 'ਚ ਹੈਗੇ ਆ, ਉੱਦਾਂ ਹੈਗੇ ਜਾਂ ਨਹੀਂ, ਉਹ ਫਿਰਦੇ ਆ। ਸੁਨੀਲ ਜਾਖੜ ਹੋਣੀ ਅੱਜ ਉਹਨਾਂ ਨੇ ਅਜਨਾਲੇ ਜਾਣਾ ਸੀ, ਪਰ ਜਾਖੜ ਸਾਹਿਬ ਜਿਹੜਾ ਟੈਲੀਫੋਨ ਕਰੋ ਦਿੱਲੀ ਮਾੜਾ ਮੋਟਾ, ਤੁਹਾਡਾ ਕੋਈ ਫਾਇਦਾ ਹੋਵੇ ਕਿ ਤੁਸੀਂ ਪ੍ਰਧਾਨ ਹੋ, ਤੁਸੀਂ ਪੰਜਾਬ ਦੇ ਲਈ ਕੁਝ ਲੈ ਕੇ ਆਓ। ਸਰਕਾਰ ਨੂੰ ਵੀ ਚਾਹੀਦਾ। ਭਗਵੰਤ ਮਾਨ ਹੋਰੀਂ ਪਿਛਲੀ ਵਾਰ ਵੀ ਜਿਹੜਾ ਪੈਸਾ ਦਿੱਤਾ ਉਹਦਾ ਹਜੇ ਕੋਈ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ, ਤੇ ਜਿਹੜੇ ਕੁੱਕੜੀਆਂ ਬੱਕਰੀਆਂ ਦਾ ਜਿਹੜਾ ਪੈਸਾ ਦੇਣਾ ਸੀ ਉਹਦਾ ਪਤਾ ਨਹੀਂ ਦਿੱਤਾ ਕਿ ਨਹੀਂ ਦਿੱਤਾ। ਤੇ ਆ ਕੱਲ੍ਹ ਇੱਕ ਸੱਜਣ ਨੇ, ਬੜਾ ਦਲੇਰੀ ਵਾਲਾ ਕੰਮ ਹੈ, ਕਿਸੇ ਵੀ ਪੱਤਰਕਾਰ ਨੇ ਕੱਲ੍ਹ ਉਹਨਾਂ ਨੂੰ ਪੁੱਛ ਲਿਆ ਕਿ ਤੁਹਾਡੀ ਵੀਡੀਓ ਵਾਇਰਲ ਹੁੰਦੀ ਹੈ ਜੀ, ਤੁਸੀਂ ਕਹਿੰਦੇ ਸੀ ਕੁੱਕੜੀਆਂ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਦੇ ਦੋ ਬਖਲਾ ਜਾਂਦਾ ਨਾ ਬੰਦਾ, ਜਦੋਂ ਬੰਦੇ ਕੋਲੇ ਸੱਚ ਦਾ ਸਾਹਮਣਾ ਕਰਨ ਦੀ ਗੱਲ ਨਹੀਂ ਹੁੰਦੀ ਤਾਂ ਉਹ ਬੰਦੇ ਤੇ ਇਲਜ਼ਾਮ ਲਾਉਣ ਲੱਗ ਜਾਂਦਾ। ਤੁਸੀਂ ਜਨਾਨੀਆਂ ਆਮ ਹੀ ਤਰੀਮਤਾਂ ਨੂੰ ਲੜਦਿਆਂ ਦੇਖਿਆ ਹੋਣਾ, ਜਦੋਂ ਇੱਕ ਦੂਜੀ ਦੇ ਖਿਲਾਫ ਕੁਝ ਨਹੀਂ ਬਚਦਾ ਤੇ ਫਿਰ ਉਹ ਇਲਜ਼ਾਮ ਲਾਉਣ ਲੱਗ ਜਾਂਦੀਆਂ ਨੇ, ਤੂੰ ਐਵੇਂ ਐ, ਤੂੰ ਉਵੇਂ ਐ। ਉਹ ਹਿਸਾਬ ਭਗਵੰਤ ਮਾਨ ਨੇ ਕੀਤਾ। ਭਗਵੰਤ ਮਾਨ ਕਹਿੰਦਾ ਤੂੰ ਪੀਟੀਸੀ ਤੋਂ ਆ, ਬਈ ਤੈਨੂੰ ਮਾਈਕ ਨਹੀਂ ਦਿਖਦਾ ਅੱਗੇ, ਮਾਈਕ ਦਾ ਲੋਗੋ ਨਹੀਂ ਦਿਖਦਾ, ਪੀਟੀਸੀ ਦਾ ਚਿੰਨ੍ਹ ਹੈ ਕਿਤੇ? ਭਗਵੰਤ ਮਾਨ ਸਾਹਿਬ, ਬੌਖਲਾਈ ਦਾ ਨਹੀਂ, ਜਵਾਬ ਦੇਈਦਾ। ਤੁਹਾਡੇ ਕੋਲੇ ਜਵਾਬ ਹੈ ਨਹੀਂ। ਜਿਹੜੇ ਤੁਸੀਂ ਗੱਪ ਮਾਰ ਕੇ ਗਏ ਹੋ ਪਿਛਲੇ ਸਮੇਂ ਦੇ ਵਿੱਚ, ਉਹਦੇ ਕੋਲ ਤੁਹਾਨੂੰ ਕੋਈ ਵੀ ਕਾਊਂਟਰ ਕਰ ਲੇ। ਮੈਂ ਤਾਂ ਉਸ ਪੱਤਰਕਾਰ ਦੀ ਦਲੇਰੀ ਨੂੰ ਸਲਾਮ ਕਰਦਾ, ਉਹਨੂੰ ਸਲੂਟ ਹੈ, ਉਹਨੂੰ ਸਲਾਮ ਹੈ ਕਿ ਉਹਨੇ ਜੁਰਤ ਦਿਖਾਈ। ਨਹੀਂ ਤਾਂ ਭਗਵੰਤ ਮਾਨ ਦੀ ਪੀਆਰ ਦੇ ਪਿੱਛੇ ਮਾਈਕ ਚੰਡੀਗੜ੍ਹੋਂ ਮਾਈਕ ਚੱਕ ਕੇ ਤੁਰਦੇ ਆ, ਉਹ ਪੁੱਛੀ ਜਾਂਦੇ ਆ ਤੁਸੀਂ ਚਾਹ ਕਿਵੇਂ ਪੀਤੀ, ਪਾਣੀ ਕਿਵੇਂ ਪੀਤਾ, ਤੇ ਕੰਮ ਦੀ ਗੱਲ ਕੋਈ ਪੁੱਛਦੇ ਨਹੀਂ। ਪਰ ਬਹੁਤ ਜੁਰਤ ਵਾਲਾ ਪੱਤਰਕਾਰ ਸੀ, ਰਿਪੋਰਟਰ ਸੀਗਾ ਜਾਂ ਪੱਤਰਕਾਰ ਸੀ, ਉਹਨੇ ਇੱਕ ਜੁਰਤ ਦਿਖਾਈ ਆ। ਕੁੱਲ ਮਿਲਾ ਕੇ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਜਿਹੜੀ ਅੱਜ ਬਣ ਚੁੱਕੀ ਹੈ, ਇਹਦੇ ਵਿੱਚ ਸਰਕਾਰ ਨਾਕਾਮ ਸਾਬਤ ਹੋਈ ਹੈ। ਪਹਿਲੀ ਗੱਲ, ਜਿਹੜਾ ਝੂਠ ਬੋਲਿਆ ਗਿਆ ਮੰਤਰੀ ਦੇ ਵੱਲੋਂ। ਦੂਜੀ ਗੱਲ ਕਿ ਕੇਂਦਰ ਦੇ ਨਾਲ ਤਾਲਮੇਲ ਨਹੀਂ ਕੀਤਾ ਗਿਆ। ਬੀਬੀਐਮਬੀ ਦੇ ਨਾਲ ਜਿਹੜਾ ਉਲਝਾਅ ਸੀ, ਉਹ ਉਲਝਾਅ ਆਪਣੀ ਥਾਂ ਤੇ ਠੀਕ ਸੀ, ਪਰ ਹੜ੍ਹਾਂ ਬਾਰੇ ਵੀ ਤਾਂ ਉਲਝਣਾ ਸੀ ਨਾ ਬੀਬੀਐਮਬੀ ਦੇ ਨਾਲ ਕਿ ਬੀਬੀਐਮਬੀ ਅੱਜ ਤਾਂ ਬੀਬੀਐਮਬੀ ਹਜ਼ਾਰਾਂ ਕਿਊਸਿਕ ਪਾਣੀ ਛੱਡ ਰਹੀ ਹੈ। ਜੇ ਬੀਬੀਐਮਬੀ ਖਤਰੇ ਦੇ ਨਿਸ਼ਾਨ ਤੋਂ ਫੁੱਟ ਕੁ ਪਹਿਲਾਂ ਹੀ 5-500, 4-400 ਕਿਊਸਿਕ ਪਾਣੀ ਵਾਧੂ ਛੱਡਦੀ ਰਹਿੰਦੀ ਤਾਂ ਇਹ ਹਾਲਾਤ ਨਾ ਬਣਦੇ। ਤੇ ਅੱਗੇ ਪਾਕਿਸਤਾਨ ਦੇ ਨਾਲ ਹੁਣ ਭਗਵੰਤ ਮਾਨ ਤਾਂ ਮੂੰਹ ਚੱਕ ਕੇ ਕਹਿ ਦਿੱਤਾ ਭਗਵੰਤ ਮਾਨ ਨੇ ਤਾਂ ਕਿ ਜੀ ਅਸੀਂ ਉਹ ਸਿੰਧ ਦਾ ਪਾਣੀ ਵੀ ਲਿਆਵਾਂਗੇ। ਤੇ ਤੁਹਾਨੂੰ ਪਤਾ ਕਿ ਜਿਹੜੀ ਸਿੰਧੂ ਜਲ ਸੰਧੀ ਰੱਦ ਹੈ ਜਾਂ ਸਸਪੈਂਡ ਆ, ਮਾਫ ਕਰਨਾ, ਉਹਦਾ ਨੁਕਸਾਨ ਕੀ ਹੈ ਕਿ ਜਿਹੜਾ ਸਿੰਧੂ ਜਲ ਸੰਧੀ ਦਾ ਕਮਿਸ਼ਨ ਹੈ, ਜਿਹਦੇ ਰਾਹੀਂ ਅਸੀਂ ਸੂਚਨਾਵਾਂ ਇੱਕ ਦੂਜੇ ਨੂੰ ਦਿੰਨੇ ਆ, ਤੇ ਜੇ ਪਾਕਿਸਤਾਨ ਵਾਲੇ ਸੁਲੇਮਾਨਕੀ ਹੈੱਡਵਰਕਸ ਨੂੰ ਨਹੀਂ ਖੋਲ੍ਹਦੇ, ਫੇਰ ਜੇ ਉਦੋਂ ਪਹਿਲਾਂ ਇੱਕ ਹੈੱਡਵਰਕਸ ਬਣਾ ਲੈਂਦੇ ਆ ਹਰੀਕੇ ਤੋਂ ਬਾਅਦ ਵਾਲਾ, ਮਾਫ ਕਰਨਾ, ਹੁਸੈਨੀ ਵਾਲੇ ਤੋਂ ਬਾਅਦ ਇੱਕ ਹੈੱਡਵਰਕਸ ਬਣਾ ਲੈਂਦੇ ਆ ਇੱਕ ਨਵਾਂ, ਤਾਂ ਤੁਸੀਂ ਕੀ ਕਰੋਗੇ? ਯਾਨੀ ਕਿ ਫੋਕੇ ਰਾਸ਼ਟਰਵਾਦ ਦੇ ਵਿੱਚ ਪੈ ਕੇ ਵਾਹ ਵਾਹ ਖੱਟਣ ਦੇ ਲਈ, ਲਾਈਕਸ ਲੈਣ ਦੇ ਲਈ, ਵਿਊ ਖੱਟਣ ਦੇ ਲਈ ਨਾ ਕਰਿਆ ਕਰੋ ਇਹੋ ਜਿਹਾ ਕੁਛ, ਸੰਜੀਦਾ ਹੋ ਜਾਓ। ਇਹ ਸਾਰੇ ਦਾ ਸਾਰਾ ਜਿਹੜਾ ਅੱਜ ਨੁਕਸਾਨ ਹੋ ਰਿਹਾ, ਇਹ ਮੌਕੇ ਦੀਆਂ ਸਰਕਾਰਾਂ, ਚਾਹੇ ਹੁਣ ਵਾਲੀਆਂ ਨੇ ਚਾਹੇ ਪਿਛਲੀਆਂ ਨੇ, ਉਹਨਾਂ ਦੀਆਂ ਜਿਹੜੀ ਆ ਨੀਤੀ ਰਹਿਤ ਬਿਨਾਂ ਪਾਲਿਸੀ ਤੋਂ ਕੀਤੀਆਂ ਗਈਆਂ ਮਾਰੀਆਂ ਗਈਆਂ ਜਵਲੀਆਂ ਦਾ ਨਤੀਜਾ ਹੈ। ਇਹਦੇ ਵਿੱਚ ਹੋਰ ਕੁਛ ਨਹੀਂ। ਲੋਕਾਂ ਦਾ ਅਵੇਸਲਾਪਣ ਵੀ ਇਹਦੇ ਵਿੱਚ ਸ਼ਾਮਲ ਹੈ। ਲੋਕਾਂ ਨੂੰ ਵੀ ਥੋੜ੍ਹਾ ਕਿ ਹੁਣ ਹੜ੍ਹ ਆਏ, ਚਲੋ ਉੱਤਰ ਜਾਣਗੇ, ਫਿਰ ਵਸੇਬੇ ਹੋ ਜਾਣਗੇ। ਕਦੇ ਵੀ ਲੋਕ ਇਸ ਗੱਲ ਲਈ ਧਰਨਾ ਲਾਉਣ ਦੇ ਲਈ ਅੱਗੇ ਨਹੀਂ ਆਏ, ਇਸ ਗੱਲ ਦੇ ਲਈ ਆਪਣੇ ਮੰਤਰੀ ਐਮਐਲਏ ਨੂੰ ਘੇਰ ਕੇ ਨਹੀਂ ਪੁੱਛਿਆ ਕਿ ਭਾਈ ਕੀ ਇੰਤਜ਼ਾਮ ਕੀਤਾ, ਕੀ ਬੀਬੀਐਮਬੀ ਦੇ ਨਾਲ ਤੁਸੀਂ ਸੰਪਰਕ ਕੀਤਾ, ਬੀਬੀਐਮਬੀ ਦੇ ਨਾਲ ਪਾਲਿਸੀ ਬਣਾਈ ਕੋਈ? ਕੁਛ ਵੀ ਨਹੀਂ। ਸਾਡੇ ਲੋਕਾਂ ਨੂੰ ਵੀ ਥੋੜ੍ਹਾ ਅੱਗੇ ਆਉਣਾ ਚਾਹੀਦਾ। ਕੁੱਲ ਮਿਲਾ ਕੇ ਜਿਹੜੀ ਅੱਜ ਦੀ ਆਫਤ ਹੈ, ਇਹ ਸਾਡੀਆਂ ਸਰਕਾਰਾਂ ਦੇ ਦੁਆਰਾ ਪੈਦਾ ਕੀਤੀ ਗਈ ਆਫਤ ਹੈ। ਹੁਣ ਵੱਧ ਤੋਂ ਵੱਧ ਲੋੜ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਪਸ਼ੂਆਂ ਦਾ ਚਾਰਾ, ਵੱਧ ਤੋਂ ਵੱਧ ਰਾਸ਼ਨ ਜਿੰਨਾ ਲਿਜਾ ਸਕਦੇ ਹੋ, ਤੇ ਪੁੱਛ ਕੇ ਜਿਹੜੀਆਂ ਵੀ ਲੋਕ ਜਾਂ ਸੰਸਥਾਵਾਂ ਉੱਥੇ ਸੇਵਾ ਕਰ ਰਹੀਆਂ ਨੇ, ਉਹਨਾਂ ਨੂੰ ਪੁੱਛ ਕੇ ਕਿ ਕਿੱਥੇ ਲੋੜ ਹੈ, ਕਿੱਥੇ ਨਹੀਂ ਲੋੜ। ਖਾਸ ਕਰਕੇ ਇਸ ਸਮੇਂ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੋੜ ਹੈ, ਰਾਵੀ ਦੇ ਨਾਲ ਲੱਗਦੇ ਸਾਰੇ ਇਲਾਕੇ ਦੇ ਵਿੱਚ ਲੋੜ ਹੈ, ਮੰਡ ਦੇ, ਯਾਨੀ ਕਿ ਲੋੜ ਹਰ ਥਾਂ ਤੇ ਹੀ ਹੈ, ਪਰ ਥੋੜ੍ਹਾ ਤਾਲਮੇਲ ਕਰਕੇ ਜਿਹੜਾ ਉਹ ਕਰਨਾ ਚਾਹੀਦਾ ਹੈ। ਦੂਜੀ ਗੱਲ ਕਿ ਇਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਣੇ ਨੇ, ਮਰੇ ਪਸ਼ੂਆਂ ਦੀ ਬਦਬੂ, ਬਿਮਾਰੀਆਂ ਫੈਲਣੀਆਂ ਨੇ, ਉਹਦੇ ਲਈ ਮਦਦ ਦੇ ਲਈ ਸਾਨੂੰ ਜਿਹੜਾ ਉਹ ਤਿਆਰ ਰਹਿਣਾ ਚਾਹੀਦਾ ਹੈ। ਸਾਡੇ ਲਾਇਕ ਕੋਈ ਸੇਵਾ ਹੋਵੇ, ਐਸੀ ਕੋਈ ਸੂਚਨਾ, ਕੋਈ ਜਾਣਕਾਰੀ ਤੁਹਾਡੇ ਦਰਸ਼ਕਾਂ ਨਾਲ ਸਾਂਝੀ ਕਰ ਸਕਦੇ ਹੋਈਏ ਜਾਂ ਕਿਸੇ ਨੂੰ ਕੋਈ ਮਦਦ ਦੀ ਲੋੜ ਹੈ ਜਿਹੜੀ ਅਸੀਂ ਅੱਗੇ ਕਨਵੇ ਕਰ ਸਕਦੇ ਹੋਈਏ, ਤਾਂ ਸਾਡੇ ਜਿਹੜਾ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ, ਚਾਹੇ ਕਮੈਂਟ ਬਾਕਸ ਦੇ ਰਾਹੀਂ ਤੇ ਚਾਹੇ ਈਮੇਲ ਦੇ ਰਾਹੀਂ ਤੁਸੀਂ ਸੰਪਰਕ ਕਰ ਸਕਦੇ ਹੋ।